ਦੋਸਤੋ, ਜੇਕਰ ਆਪਾਂ ਸਿੱਧੂ ਮੂਸੇਵਾਲੇ ਦੇ ਗਾਣੇ ਦੀ ਗੱਲ ਕਰੀਏ ਤਾਂ 295 ਗਾਣੇ ਨੇ ਸਿੱਧੂ ਮੂਸੇਵਾਲੇ ਦੇ ਨੇ ਬਹੁਤ ਵੱਡਾ ਰਿਕਾਰਡ ਤੋੜ ਦਿੱਤਾ ਆ। ਜੀ ਹਾਂ ਦੋਸਤੋ, 295 ਤੇ 591 ਮਿਲੀਅਨ ਤਾਂ ਵਿਊਜ਼ ਆ ਗਏ ਨੇ। ਔਰ ਜੇਕਰ ਆਪਾਂ ਇਸ ਤੇ ਲਾਈਕਸ ਦੀ ਗੱਲ ਕਰੀਏ ਤਾਂ 10 ਮਿਲੀਅਨ ਲਾਈਕਸ ਕੰਪਲੀਟ ਕਰ ਚੁੱਕਿਆ ਹੈ ਇਹ ਗਾਣਾ। ਦੋਸਤੋ, ਬਹੁਤ ਵੱਡਾ ਮਾਈਲਸਟੋਨ ਆ ਜੋ ਸਿੱਧੂ ਮੂਸੇਵਾਲੇ ਨੇ ਕਰਕੇ ਦਿਖਾਇਆ ਹੈ। ਫਟਾਫਟ ਇਸ ਵੀਡੀਓ ਨੂੰ ਹਰ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਤੱਕ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਤੱਕ ਕੋਈ ਵੀ ਪੰਜਾਬੀ ਸਿੰਗਰ ਇਸ ਮਾਈਲਸਟੋਨ ਨੂੰ ਕੰਪਲੀਟ ਨਹੀਂ ਕਰ ਸਕਿਆ ਕੱਲਾ ਆਡੀਓ ਦੇ ਉੱਤੇ। ਇਹ ਕੱਲੀ ਆਡੀਓ ਆ ਦੋਸਤੋ, ਇੱਕ ਗੱਲ ਧਿਆਨ ਦੇ ਵਿੱਚ ਰੱਖਿਓ, ਵੀਡੀਓ ਨਹੀਂ ਆ ਇਹ। ਤੇ ਇਸ ਗਾਣੇ ਦੇ ਉੱਤੇ 600 ਮਿਲੀਅਨ ਦੇ ਕਰੀਬ ਵਿਊਜ਼ ਆ ਗਏ ਨੇ ਆਫੀਸ਼ੀਅਲੀ, ਤੇ ਬਾਕੀ ਅਨਆਫੀਸ਼ੀਅਲੀ ਜਿਹੜੇ Song ਪਏ ਹੋਏ ਨੇ YouTube ਤੇ, ਉਹਨਾਂ ਦੇ ਮਿਲਾ ਕੇ ਤਾਂ 1 ਬਿਲੀਅਨ ਪਲੱਸ ਵਿਊਜ਼ ਬਣ ਜਾਂਦੇ ਨੇ। ਤੇ 10 ਮਿਲੀਅਨ ਤੋਂ ਜ਼ਿਆਦਾ ਆਫੀਸ਼ੀਅਲ ਲਾਈਕ ਨੇ, 15 ਮਿਲੀਅਨ ਤੋਂ ਜ਼ਿਆਦਾ ਅਨਅਫੀਸ਼ੀਅਲ ਲਾਈਕ ਬਣਦੇ ਨੇ ਤੇ 1.4 ਮਿਲੀਅਨ ਇਸ ਤੇ ਕਮੈਂਟ ਨੇ। ਇਹ ਕਾਰਨਾਮਾ ਸਿਰਫ ਸਿੱਧੂ ਮੂਸੇਵਾਲਾ ਹੀ ਕਰ ਸਕਦਾ ਹੈ। ਕਮੈਂਟਾਂ 'ਚ ਸਿੱਧੂ ਮੂਸੇਵਾਲਾ ਜਿੰਦਾਬਾਦ ਲਿਖਿਓ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।